Canada ਤੋਂ ਮਾੜੀਆਂ ਮਾੜੀਆਂ ਖਬਰਾਂ ਬਹੁਤ ਸੁਣ ਲੀਆਂ ਤੇ ਹੁਣ Canada ਚੰਗੀਆਂ ਖਬਰਾਂ ਤੁਹਾਨੂੰ ਦੇ ਰਿਹਾ ਹੈ। ਜੀ ਹਾਂ, Canada ਦਾ ਹੁਣ ਮਕਸਦ ਚੰਗੇ ਬੱਚਿਆਂ ਨੂੰ ਬੁਲਾਉਣਾ ਹੈ। Canada ਦਾ ਹੁਣ ਮਕਸਦ ਚੰਗੇ ਬੱਚਿਆਂ ਲਈ ਅੱਗੇ ਦਾ ਰਸਤਾ ਸੌਖਾ ਕਰਨਾ ਹੈ। ਔਰ ਇਹਦੇ ਵਿੱਚ ਸਭ ਤੋਂ ਪਹਿਲਾਂ ਬ੍ਰਿਟਿਸ਼ ਕੋਲੰਬੀਆ, ਜਿਹੜਾ ਕਿ ਉੱਥੇ ਦਾ ਪ੍ਰੋਵਿੰਸ ਆ ਜਾਂ ਸਟੇਟ ਆ, ਉਹਨੇ ਇੱਕ ਨਵਾਂ ਸਿਸਟਮ ਲਾਂਚ ਕਰ ਦਿੱਤਾ ਹੈ P R ਦਾ। ਜੀ ਹਾਂ, ਇੱਕ ਨਵੀਂ ਕੈਟਾਗਰੀ P R ਦੀ ਸ਼ੁਰੂ ਹੋ ਗਈ ਆ, ਸਟੂਡੈਂਟਸ ਦੇ ਲਈ ਹੈ ਖਾਸ ਕਰਕੇ ਹੈ, ਔਰ ਇਹ ਦੋ ਹਜ਼ਾਰ ਪੱਚੀ ਤੋਂ ਇਹਦੇ ਚ ਐਪਲੀਕੇਸ਼ਨਾਂ ਲੈਣੀਆਂ ਸ਼ੁਰੂ ਕਰਨਗੇ। ਸੋ ਜਿਹੜੇ ਬੱਚੇ ਹੁਣ ਪੜ੍ਹ ਰਹੇ ਨੇ ਉੱਥੇ, ਉਹ ਦੋ ਹਜ਼ਾਰ ਪੱਚੀ ਤੋਂ ਆਪਣੀ ਐਪਲੀਕੇਸ਼ਨ ਲਾ ਸਕਣਗੇ ਔਰ ਜਿਹੜੇ ਨਵੇਂ ਜਾਣਗੇ, ਉਹ ਵੀ ਉਸ ਤੋਂ ਬਾਅਦ ਲਾ ਸਕਣਗੇ। ਹੁਣ ਇਹਨਾਂ ਨੇ ਤਿੰਨ ਕੈਟਾਗਰੀਜ਼ ਲਾਂਚ ਕੀਤੀਆਂ ਨੇ, ਇੱਕ bachelor degree program, masters degree program ਤੇ P H D programme. ਮਤਲਬ ਜਿਹੜੇ ਬੱਚੇ ਉੱਥੇ ਜਾ ਕੇ ਬੈਚਲਰ ਡਿਗਰੀ ਕਰਨਗੇ, ਉਹ ਸਿੱਧਾ P R apply ਕਰ ਸਕਣਗੇ। ਉਹਨਾਂ ਕੋਲ ਕੀ ਹੋਣਾ ਚਾਹੀਦਾ ਹੈ? ਬ੍ਰਿਟਿਸ਼ ਕੋਲੰਬੀਆ, Canada 'ਚ ਨਹੀਂ, ਬ੍ਰਿਟਿਸ਼ ਕੋਲੰਬੀਆ 'ਚ ਕੀਤੀ ਹੋਈ ਬੈਚਲਰ ਡਿਗਰੀ, ਉਹਦੇ ਨਾਲ ਆਈਲੈਟਸ ਦਾ ਸਕੋਰ ਸਾਢੇ ਛੇ ਈਚ ਮੋਡਿਊਲ ਤੇ ਸਿਰਫ ਲਿਸਨਿੰਗ 'ਚ ਸਾਢੇ ਸੱਤ। ਸੋ ਜਿਹੜੇ ਬੱਚੇ ਨੇ ਉੱਥੇ ਬੈਚਲਰ ਡਿਗਰੀ ਕੀਤੀ ਹੈ, ਉਹਦੇ ਲਈ ਆਈਲੈਟਸ ਸਕੋਰ ਕੱਖ ਵੀ ਨਹੀਂ। ਔਰ ਉਸ ਤੋਂ ਇਲਾਵਾ ਉਹਦੇ ਕੋਲ ਚਾਹੀਦੀ ਹੋਊਗੀ ਇੱਕ ਜੌਬ ਆਫਰ। ਜਦੋਂ ਮੈਂ ਜੌਬ ਆਫਰ ਦੀ ਗੱਲ ਕਰ ਰਿਹਾ ਤਾਂ ਮੈਂ L M I A ਦੀ ਗੱਲ ਨਹੀਂ ਕਰ ਰਿਹਾ, ਸਿਰਫ ਜੌਬ ਆਫਰ ਚਾਹੀਦੀ ਹੈ ਜਿਹੜੀ ਵੀ ਟ੍ਰੇਡ 'ਚ ਤੁਸੀਂ ਡਿਗਰੀ ਕੀਤੀ ਹੈ। ਐਸੇ ਤਰੀਕੇ ਨਾਲ ਜਿਹੜੇ ਬੱਚੇ ਉੱਥੇ ਮਾਸਟਰਸ ਕਰਨਗੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੁਣ, ਉਹ ਵੀ ਆਪਣੀ ਮਾਸਟਰਸ ਚਾਹੇ ਇੱਕ ਸਾਲ 'ਚ ਖਤਮ ਕਰ ਲੈਣ, ਚਾਹੇ ਦੋ ਸਾਲ 'ਚ ਕਰਨ, ਉਹ ਮਾਸਟਰਸ ਖਤਮ ਕਰਕੇ ਆਪਣਾ ਸਿੱਧਾ P R apply ਕਰ ਸਕਣਗੇ। ਉਹਨਾਂ ਨੂੰ ਵੀ ਮਾਸਟਰਸ ਡਿਗਰੀ ਜਿਹੜੀ ਉੱਥੇ ਕੀਤੀ ਹੈ, ਉਹ ਚਾਹੀਦੀ ਹੈ, ਪਲੱਸ ਆਈਲੈਟਸ ਦਾ ਸਕੋਰ ਜਿਹੜਾ ਮੈਂ ਦੱਸਿਆ ਉਹ ਚਾਹੀਦਾ, ਤੇ ਉਹਦੇ ਨਾਲ ਜੌਬ ਆਫਰ ਉਹਨਾਂ ਕੋਲ ਹੋਣੀ ਚਾਹੀਦੀ। ਤੀਸਰੀ ਕੈਟਾਗਰੀ ਉਹਨਾਂ ਨੇ ਜਿਹੜੀ ਲਾਂਚ ਕੀਤੀ, ਉਹ P H D ਵਾਲੇ ਸਟੂਡੈਂਟਸ ਲਈ ਹੈ, ਜਿਹੜੇ ਉੱਥੇ P H D ਕਰਨਗੇ। ਉਹਨਾਂ ਲਈ ਥੋੜਾ ਜਿਹਾ ਸਿਸਟਮ ਉਹਨਾਂ ਨੇ ਰਿਲੈਕਸ ਕਰਤਾ। ਉਹਨਾਂ ਕੋਲ Canada, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕੀਤੀ ਹੋਈ P H D ਦੀ ਡਿਗਰੀ ਪਲੱਸ ਆਈਲੈਟਸ ਦਾ ਸਕੋਰ ਜੋ ਮੈਂ ਦੱਸਿਆ ਸਾਢੇ ਛੇ ਈਚ, ਸਾਢੇ ਸੱਤ ਲਿਸਨਿੰਗ ਦੇ ਵਿੱਚ, ਤੇ ਉਹਨਾਂ ਨੂੰ ਕਿਸੇ ਜੌਬ ਆਫਰ ਦੀ ਵੀ ਲੋੜ ਨਹੀਂਗੀ, ਉਹ ਸਿੱਧਾ ਆਪਣਾ P R apply ਕਰ ਸਕਦੇ। ਮਤਲਬ ਇਸ ਕੈਟਾਗਰੀ ਦੇ ਵਿੱਚ ਹੁਣ ਜਿਹੜੇ ਬੱਚੇ ਉੱਥੇ ਜਾ ਕੇ ਡਿਗਰੀਆਂ ਕਰਨਗੇ, ਡਿਗਰੀ ਪ੍ਰੋਗਰਾਮਸ ਕਰਨਗੇ, ਜਦੋਂ ਡਿਗਰੀਜ਼ ਆਪਣੀਆਂ ਕੰਪਲੀਟ ਕਰ ਲੈਣਗੇ, ਨਾਲ ਆਪਣਾ ਆਈਲੈਟਸ ਵੀ ਕਰਕੇ ਰੱਖ ਦੇਣਗੇ, ਕੋਈ ਵੱਡੀ ਗੱਲ ਨਹੀਂ, ਤੇ ਉਸ ਤੋਂ ਬਾਅਦ ਸਿਰਫ ਇੱਕ ਉਹਨਾਂ ਕੋਲ ਜੌਬ ਆਫਰ ਹੋਏਗੀ ਤੇ ਉਹ ਆਪਣਾ ਨਾਲ ਦੀ ਨਾਲ P R file ਕਰ ਸਕਣਗੇ ਤੇ P R ਹਾਸਲ ਕਰ ਸਕਣਗੇ। ਸੋ ਇਹ ਇੱਕ ਵੱਡੀ ਤੇ ਗੁੱਡ ਨਿਊਜ਼ ਹੈ ਜਿਹਦਾ ਫਾਇਦਾ ਬਹੁਤ ਸਾਰੇ ਸਟੂਡੈਂਟਸ ਨੂੰ ਆਉਣ ਵਾਲੇ ਸਮੇਂ 'ਚ ਹੋ ਸਕਦਾ ਹੈ। ਔਰ ਇੱਥੋਂ ਇੱਕ ਚੀਜ਼ ਕਲੀਅਰ ਹੁੰਦੀ ਹੈ ਕਿ ਹੁਣ Canada ਨੂੰ ਟੈਲੈਂਟਡ, ਸਕਿਲਡ ਲੋਕਾਂ ਲਈ ਰਸਤੇ ਸੌਖੇ ਵੀ ਕਰਨੇ ਸ਼ੁਰੂ ਕਰ ਦਿੱਤੇ ਨੇ, ਦੂਜਿਆਂ ਲਈ ਜਿਹੜੇ ਟੇਢੇ ਕੀਤੇ ਨੇ, ਇਹਨਾਂ ਲਈ ਸੌਖੇ ਕਰ ਦਿੱਤੇ ਨੇ। ਔਰ ਇਹਦੇ 'ਚ ਮੈਂ ਇੱਕ ਕਨਫਿਊਜ਼ਨ ਵੀ ਤੁਹਾਡੀ ਖਤਮ ਕਰ ਦਿੰਦਾ ਕਿ ਜਿਹੜੇ ਬੱਚੇ ਉੱਥੇ ਡਿਪਲੋਮੇ ਕਰ ਰਹੇ ਆ, ਚਾਹੇ ਉਹ ਯੂਜੀ ਵਾਲੇ ਡਿਪਲੋਮੇ ਦੋ ਸਾਲ ਦੇ ਕਰ ਰਹੇ ਨੇ, ਚਾਹੇ ਪੀਜੀ ਡਿਪਲੋਮੇ ਕਰ ਰਹੇ ਨੇ, ਉਹ ਬੱਚੇ ਇਸ ਪ੍ਰੋਗਰਾਮ ਲਈ ਐਲੀਜੀਬਲ ਨਹੀਂ ਹੈਗੇ। ਇਹਦੇ 'ਚ ਸਿਰਫ ਉਹੀ ਬੱਚੇ ਐਲੀਜੀਬਲ ਹੋਣਗੇ ਜਿਹੜੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਾ ਕੇ ਬੈਚਲਰ ਡਿਗਰੀ, ਮਾਸਟਰਸ ਡਿਗਰੀ ਜਾਂ ਪੀਐਚਡੀ ਕਰਨਗੇ। ਸੋ ਫਟਾਫਟ ਆਪਣੀਆਂ ਐਪਲੀਕੇਸ਼ਨਸ ਨੂੰ ਸ਼ੁਰੂ ਕਰੋ। ਜਿਹੜੇ ਵੀ ਬੱਚੇ ਚੰਗੀ ਪੜ੍ਹਾਈ ਤੋਂ ਬਾਅਦ ਆਪਣਾ ਸੌਖਾ ਪੀਆਰ ਹਾਸਲ ਕਰਨਾ ਚਾਹੁੰਦੇ ਆ, ਇਹ ਸਮਾਂ ਉਹਨਾਂ ਨੂੰ ਗਵਾਉਣਾ ਨਹੀਂ ਚਾਹੀਦਾ। ਅੱਜ ਦੇ ਲਈ ਇੰਨਾ, ਸਤਿ ਸ਼੍ਰੀ ਅਕਾਲ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।